ਬੀਤੇ ਵੇਲਿਆਂ ਦਾ ਖ਼ੁਆਬ। ਉਦੋਂ ਨਾ ਆਇਓ ਲੈ ਕੇ ਗੁਲਾਬ, ਜਦੋਂ ਗੁਲਾਬ ਸਾਂ। ਤੇਰੀ ਤਸਵੀਰ ਨੂੰ ਤੇਰੇ ਨਾਲੋਂ ਵੱਧ ਨਿਹਾਰਦੀ। ਜ਼ਿੰਦਗੀ ਦੇ ਜਸ਼ਨ ਵਿੱਚ ਡੁੱਬਿਆ ਸ਼ਬਾਬ ਸਾਂ। ਦੋ ਰੁੱਤਾਂ ਦੇ ਰੂਪ ਦਾ ਮੇਲ ਸੀ ਚਿਹਰਾ, ਨਿਰਾ ਪੂਰਾ ਨੂਰ ਦਾ ਸ਼ਹਿਰ ਸੀ ਚਿਹਰਾ। ਤੇਰੇ ਇੱਕੋ ਰੰਗ ਰੰਗੀ ਰਾਂਗਲੀ ਸੀ ਜ਼ਿੰਦਗੀ। ਹੁਣ ਚਿਹਰਾ ਬੁਝਿਆ ਤੇ ਨਹੀਂ, ਪਰ ਮਘਦਾ ਵੀ ਨਹੀਂ। ਇਸ਼ਕ ਜਨੂਨੀ ਸੀ, ਹਿਜਰ ਨਸੀਬੀ ਸੀ। ਨਾ ਤੂੰ ਮਿਲਿਓ, ਨਾ ਭੁੱਲਿਓ, ਨਾ ਖ਼ਿਆਲੋਂ ਹੀ ਨਿਕਲਿਓ। ਕਿੰਨੀਆਂ ਚੀਜ਼ਾਂ ਬਿਨਾਂ ਹੀ ਗੁਜ਼ਾਰਾ ਕਰ ਲਿਆ। ਤੇਰੇ ਵੀ ਚੇਤਿਆਂ ਵਿੱਚ ਤੇ ਹੋਵੇਗਾ ਕਿ ਬੀਤੇ ਵੇਲਿਆਂ ਦਾ ਖ਼ੁਆਬ ਸਾਂ। ਉਦੋਂ ਨਾ ਆਇਆ ਲੈ ਕੇ ਗੁਲਾਬ, ਜਦੋਂ ਗੁਲਾਬ ਸਾਂ। ਉਦੋਂ ਨਾ ਆਇਓ ਲੈ ਕੇ ਗੁਲਾਬ, ਜਦੋਂ ਗੁਲਾਬ ਸਾਂ।